ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ।
ਗੁਰ ਇਤਿਹਾਸ ਸਤਿਗੁਰੂ ਜੀ ਨੇ ਜਿਹੜੀਆਂ ਸੰਦਲੀ ਪੈੜਾਂ ਪਾਈਆਂ, ਖਾਲਸਾ ਪੰਥ 321 ਸਾਲ ਬਾਅਦ ਵੀ ਅੱਜ ਉਸ ਇਤਿਹਾਸਕ ਪਲਾਂ ਨੂੰ ਚੇਤੇ ਕਰ ਰਿਹਾ, ਜਦੋਂ 8 ਮਹੀਨੇ ਲਗਾਤਾਰ ਇਸ ਕਿਲ੍ਹੇ ਦੇ ਵਿੱਚ ਘੇਰਾ ਪਿਆ ਰਿਹਾ ਤੇ ਰਾਜਿਆਂ ਵੱਲੋਂ ਝੂਠੀਆਂ ਕਸਮਾਂ ਖਾ ਕੇ ਸਤਿਗੁਰੂ ਜੀ ਨਾਲ ਵਾਅਦਾ ਕੀਤਾ। ਸਤਿਗੁਰੂ ਜੀ ਨੇ ਅੱਜ ਦੀ 6 ਤੇ 7 ਦੀ ਪੋਰ ਇਸ ਦਰਮਿਆਨੀ ਰਾਤ ਨੂੰ ਇਹ ਕਿਲ੍ਹਾ ਜਿਹੜਾ ਛੱਡਿਆ। ਸੋ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ। ਕੁਝ ਸਮੇਂ ਤੋਂ ਇਸ ਪਲਾਂ ਨੂੰ ਚੇਤੇ ਕਰਦੇ ਹੋਏ ਇਹ ਜਿਹੜਾ ਨਗਰ ਕੀਰਤਨ ਆ, ਉਹ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਫਿਰ ਪ੍ਰਾਰੰਭ ਹੁੰਦਾ। ਸੋ ਅੱਜ ਉਹ ਮਹਾਨ ਨਗਰ ਕੀਰਤਨ ਇੱਥੋਂ ਚਾਲੇ ਪਾਏ ਅੰਮ੍ਰਿਤ ਵੇਲੇ, ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਗੁਰਸ਼ਬਦ ਨਾਲ ਜੋੜਿਆ ਸੀ ਤੇ ਇਹ 321 ਸਾਲ ਬਾਅਦ ਤੇ 321 ਕਰੋੜ ਸਾਲ ਵੀ ਹੋ ਜਾਣ, ਸਤਿਗੁਰੂ ਜੀ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜੀਆਂ ਪਿਰਤਾਂ ਆਪਣੇ ਜੀਵਨ ਕਾਲ 'ਚ ਖਾਲਸੇ ਨੂੰ ਪਾ ਕੇ ਦਿੱਤੀਆਂ, ਉਹ ਜਿਉਂ-ਜਿਉਂ ਖਾਲਸਾ ਉਹਨਾਂ ਪਿਰਤਾਂ ਤੇ ਤੁਰਦਾ ਤੇ ਸਤਿਗੁਰੂ ਜੀ ਤਾਣ ਬਖਸ਼ਿਸ਼ ਕਰਦੇ ਆ। ਉਹ ਪਿਰਤ ਕਿਹੜੀ ਆ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਨੇ 1704 'ਚ ਚਾਲੇ ਪਾਏ, 1706 'ਚ ਸਤਿਗੁਰੂ ਜੀ ਨੇ ਸੰਪੂਰਨਤਾ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ 1708 ਵਿੱਚ ਗੁਰਤਾ ਗੱਦੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਤੋ ਇਹ ਜਿਹੜਾ ਮਹੀਨਾ ਪੋਹ ਦਾ ਸਾਰਾ ਹੀ, ਇਹ ਸਾਰਾ ਮਹੀਨਾ ਇੱਕ ਸੁਨਹਿਰੀ ਇਤਿਹਾਸ ਆ ਸਿੱਖ ਪੰਥ ਦਾ, ਕਿਉਂਕਿ ਸਤਿਗੁਰੂ ਜੀ ਨੇ ਸਾਰਾ ਹੀ ਪੰਥ, ਉਹਨਾਂ ਦੇ ਵਿੱਚ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਤੇ ਆਪਣੇ ਪ੍ਰਾਣਾਂ ਤੋਂ ਵੀ ਪਿਆਰੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਚਮਕੌਰ ਦੀ ਗੜ੍ਹੀ ਤੇ 40 ਸਿੰਘ, ਸਾਰਾ ਹੀ ਪੰਥ ਮੈਂ ਕਹਿ ਸਕਦਾ ਇਸ ਮਹੀਨੇ 'ਚ ਪੰਥ ਤੋਂ ਵਾਰਿਆ। ਤੇ ਇੱਕ ਮੈਂ ਅਕਸਰ ਸਾਰਿਆਂ ਨੂੰ ਨਿਮਰਤਾ ਸਹਿਤ ਅਪੀਲ ਵੀ ਕਰਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਸਿੱਖ ਨੂੰ ਹਮੇਸ਼ਾ ਹੀ ਉਡੀਕਦਾ। ਤੇ ਫਿਰ ਕਈ ਵਾਰੀ ਮਨੁੱਖ ਪੁੱਛੂਗਾ ਵੀ ਉਡੀਕਦਾ ਕਿੱਦਾਂ? ਕਿਉਂਕਿ ਸਤਿਗੁਰੂ ਜੀ ਨੇ ਗੁਰਬਾਣੀ ਦੇ ਸਾਨੂੰ ਲੜ ਲਾਇਆ ਸੀ। ਜਿਹੜੇ ਇੱਥੋਂ ਵਿਦਾਵਾ ਦੇ ਕੇ ਗਏ ਸੀ, ਸਤਿਗੁਰੂ ਜੀ ਜਿਸਲੇ ਚਾਲੇ ਪਾਉਂਦੇ ਆ, ਸਾਰਾ ਕੁਝ ਇਤਿਹਾਸ ਦੱਸਦਾ ਕਿ ਲੀਰੋ ਲੀਰ ਚੋਲਾ ਹੋ ਗਿਆ, ਪਰ ਸਤਿਗੁਰੂ ਜੀ ਨੇ ਉਹ ਜਿਹੜਾ ਬੇਦਾਵਾ ਸੀ ਉਹ ਆਪਣੇ ਕਮਰ ਕਸੇ 'ਚ ਰੱਖਿਆ, ਜਿਹੜਾ ਇਸ ਗੱਲ ਦਾ ਪ੍ਰਤੀਕ ਆ ਕਿ ਗੁਰੂ ਹਮੇਸ਼ਾ ਹੀ ਸਿੱਖ ਨੂੰ ਉਡੀਕਦਾ। ਉਹ ਅੱਜ ਵੀ ਸਾਨੂੰ ਸਤਿਗੁਰੂ ਜੀ ਉਡੀਕਦੇ ਆ। ਪੀਵੋ ਪਹੁਲ ਖੰਡੇ ਧਾਰ ਹੋਈ ਜਨਮ ਸੁਹੇਲਾ। ਬਾਣੀ ਤੇ ਬਾਣੇ ਦੇ ਧਾਰਨੀ ਬਣੀਏ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਜਿਹੜੀਆਂ ਆ ਉਹ ਬਖਸ਼ਿਸ਼ਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 6-7 ਪੋਹ ਦੀ ਜਿਹੜੀ ਵਿਚਾਲੀ ਰਾਤ ਹੈ, ਉਹ ਇਤਿਹਾਸ ਦਾ ਉਹ ਪੰਨਾ ਜਦੋਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਾਰੇ ਪਰਿਵਾਰ ਸਮੇਤ, ਸਿੰਘਾਂ ਸਮੇਤ ਜਿਹੜਾ ਹੈ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਛੱਡਿਆ, ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਚਾਲੇ ਪਾਏ ਤੇ ਉਸ ਤੋਂ ਬਾਅਦ ਸਰਸੇ ਦੇ ਕੰਢੇ ਆਸਾ ਦੀ ਵਾਰ ਪੜ੍ਹੀ ਤੇ ਉਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਤਿੰਨ ਭਾਗਾਂ 'ਚ ਜਿਹੜਾ ਹੈ ਹਮੇਸ਼ਾ ਲਈ ਵਿਛੜ ਗਿਆ। ਆਪਾਂ ਸਾਰੇ ਜਾਣਦੇ ਹਾਂ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਫਿਰ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ। ਤਾਂ ਅਗਲਾ ਪੂਰਾ ਜਿਹੜਾ ਇੱਕ ਹਫ਼ਤਾ ਹੈ ਉਹ ਸਾਡੇ ਇਤਿਹਾਸ, ਸਾਡੇ ਵਿਰਸੇ ਦਾ ਬਹੁਤ ਜਿਹੜਾ ਮਹਾਨ ਇਤਿਹਾਸ ਹੈ। ਨਾਲ ਹੀ ਜਦੋਂ ਜਦੋਂ ਗੁਰੂ ਸਾਹਿਬ ਇੱਥੋਂ ਚੱਲ ਰਿਹਾ, ਨਾਲ ਹੀ ਹਮਲਾ ਹੋ ਜਾਂਦਾ, ਹਰ ਘੜੀ ਦੇ ਉੱਤੇ ਸਿੰਘਾਂ ਦੀ ਸ਼ਹਾਦਤਾਂ ਹੋ ਰਹੀਆਂ ਤੇ ਅਗਲੇ ਕੁਝ ਦਿਨ ਹੈ ਜਿਹੜੇ ਸਿੱਖ ਇਤਿਹਾਸ ਦੇ ਬਹੁਤ ਬੈਰਾਗਮਈ ਤੇ ਬਹੁਤ ਮਹਾਨ ਵੱਡਮੁੱਲਾ ਇਤਿਹਾਸ ਹੈ। ਤੇ ਚਾਹੇ ਉਹ ਦਸ਼ਮੇਸ਼ ਪੈਦਲ ਮਾਰਚ ਹੋਵੇ, ਚਾਹੇ ਸਫ਼ਰ ਸ਼ਹਾਦਤ ਹੋਵੇ, ਜਿੰਨੇ ਵੀ ਇੱਦਾਂ ਦੇ ਪ੍ਰਯਾਸ ਹੈ ਉਹ ਨਾਕਾਫੀ ਹੈ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਵਿਰਸੇ ਨਾਲ, ਆਪਣੇ ਇਤਿਹਾਸ ਨਾਲ ਜੋੜ ਸਕੀਏ। ਤੇ ਸਾਡੀ ਸਾਰੀ ਸੰਗਤ, ਸਾਰਾ ਲੋਕਲ ਸੰਗਤ ਸਾਡੀ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜੇ ਇੱਥੇ ਪਹੁੰਚੇ ਹਾਂ। ਇਸ ਤੋਂ ਪਹਿਲਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਆਸਾ ਦੀ ਵਾਰ ਦੇ ਵਿੱਚ ਵੀ ਸ਼ਾਮਲ ਹੋ ਕੇ ਹਰ ਸਾਲ ਦੀ ਤਰ੍ਹਾਂ ਇਹ ਮੇਰੀ ਨਿੱਜੀ ਆਸਥਾ, ਅਸੀਂ ਸਾਰੇ ਜਿਹੜੇ ਸੰਗਤ ਰੂਪ ਪਹੁੰਚੇ ਹਾਂ।
ਮੰਤਰੀ ਸਾਹਿਬ, ਸਕੂਲਾਂ ਦੇ ਵਿੱਚ ਤੁਸੀਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਬੱਚਿਆਂ ਨੂੰ?
ਹਾਂਜੀ, 2 ਦਿਨ ਲਈ ਜੀ, ਕਿਲੇ 24 ਦੀ ਛੁੱਟੀ ਆ ਗਈ, ਠੰਡ ਬਹੁਤ ਹੈ। 2 ਦਿਨ ਜਿਹੜਾ ਹੈ ਸਾਰਾ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਇਆ ਜਾਊ।